ਫੋਨ ਨੰਬਰ ਮਕਦਮਾ ਆਇਆ ਤੁਹਾਨੂੰ ਯਾਦ ਹੋਊਗਾ ਕਿ ਇੱਥੇ ਤਿੰਨ ਪ੍ਰਵਾਸੀ ਵਿਚ ਆ ਰਹੇ ਸੀ ਉਹਨਾਂ ਕੋਲ ਮੋਟਰਸਲ ਖੋਲਿਆ ਸੀ ਦੋ ਗੋਲੀਆਂ ਮਾਰ ਕੇ ਉਹਦੇ ਜਿਹਦੇ ਤੇ ਅਸੀਂ 74 ਮਕਦਮਾ ਵਗੈਰਾ ਦਰਜ ਕਰਕੇ ਉਹ ਬੰਦੇ ਨੂੰ ਇਮੀਡੀਏਟ ਉਹਦਾ ਟ੍ਰੀਟਮੈਂਟ ਵਾਸਤੇ ਉਹ ਪੀਜੀਆ ਚੱਲ ਰਿਹਾ ਹੈਗਾ ਉਹਦੀ ਅ ਟ੍ਰੇਸ ਕਰਨ ਵਾਸਤੇ ਮਾਨਯੋਗ ਐਸਐਸਪੀ ਮੈਮ ਡਾਕਟਰ ਜੋਤੀ যাদਬ ਆਈਪੀਐਸ ਉਹਨਾਂ ਦੀਆਂ ਹਦਾਇਤਾਂ ਤੇ ਸਾਡੀਆਂ ਉਹਨੂੰ ਮੁਕਦਮ ਨੂੰ ਟ੍ਰੇਸ ਕਰਨ ਵਾਸਤੇ ਡਿਫਰੈਂਟ ਪਾਰਟੀਆਂ ਤਿਆਰ ਕੀਤੀਆਂ ਜਿਹਦੇ ਵਿੱਚ ਡੀਐਸਪੀ ਸਮਰਾਲਾ ਦਾ ਹੈ ਹੀ ਹੈ ਨੇ ਉਹਨਾਂ ਦੇ ਐਸਐਚਓ ਸਹਿਬਾਨ ਦੋਨੇ ਬਾਚੀਵਾੜਾ ਐਂਡ ਸਮਰਾਲਾ ਸਪੈਸ਼ਲੀ ਡੀਐਸਪੀ ਡੀ ਐਂਡ ਸਾਡੇ ਇਨਸਪੈਕਟਰ ਸੀਆਈਏ ਤੇ ਸਾਡੇ ਹੋਰ ਵੀ ਕੁਝ ਟੀਮਾਂ ਸੀਗੀਆਂ ਜਿਹਦੇ ਵਿੱਚ ਟੈਕਨੀਕਲੀ ਤੇ ਕੁ ਸਾਡੇ ਸੀਕ੍ਰਟ ਟੀਮ ਤਿਆਰ ਕੀਤੀਆਂ ਸੀ ਮਾਂ ਜੋਗੇ ਐਸਐਸਪੀ ਨੇ ਉਹਦੇ ਚ ਅੱਜ ਕੰਟੀਨਿਊ ਪੰਜਵਾਂ ਦਿਨ ਹੋਏਗਾ ਕੰਟੀਨਿਊ ਪੰਜ ਦਿਨ ਤੋਂ ਅਸੀਂ ਉਸ ਵੇਸਤੇ ਜੋ ਸਾਨੂੰ ਪ੍ਰੂਫ ਮਿਲ ਰਹੇ ਸੀ ਇਹਨਾਂ ਦਾ ਪਿੱਛਾ ਕਰ ਰਹੇ ਸੀ ਪਿੱਛਾ ਕਰਦੇ ਕਰਦੇ ਤੇ ਰਾਤ ਜਾ ਕੇ ਸਾਨੂੰ ਇਹ ਮੱਲ ਕਾਮਯਾਬੀ ਮਿਲੀ ਜਿਹਦੇ ਵਿੱਚ ਅਸੀਂ ਇਹ ਦੋ ਬੰਦੇ ਜਿਹੜੇ ਐ ਰੈਸਟ ਕਰ ਲਏ ਦੋ ਬੰਦਿਆਂ ਦੇ ਵਿੱਚੋਂ ਇਹਨਾਂ ਤੋਂ ਬੜੀ ਮਜੀਦ ਪੁਸ਼ਕਿਸ਼ ਹੋਈ ਹੈ ਮਜੀਦ ਪੁਸ਼ਕਿਸ਼ ਦੇ ਦੌਰਾਨ ਇਦੇ ਚ ਅਸਲਾ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਿਹਦੇ ਨਾਲ ਉਹਨਾਂ ਦੇ ਗੋਲੀ ਮਾਰੀ ਸੀ ਜਦੋਂ ਉਹਦੀ ਰਿਕਵਰੀ ਵਾਸਤੇ ਅੱਜ ਤੜਕੇ 3 ਵਜੇ ਦੇ ਕਰੀਬ ਇੰਨਾ ਕੀ ਕਰੀ ਅਪਰੋਕਸਿਮੇਟ ਟਾਈਮ ਹੋਏਗਾ ਜਦੋਂ ਇਹਨੂੰ ਰਿਕਵਰੀ ਵਾਸਤੇ ਲੈ ਕੇ ਆਏ ਤੇ ਇਹ ਜਿਹੜਾ ਪੌਲਾ ਹੈਗਾ ਇਹ ਜਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਹੁਣ ਖੜੇ ਹੋ ਤੁਸੀਂ ਮੌਕਾ ਵੀ ਦੇਖਿਆ ਹੈ ਇੱਥੇ ਐਸ ਐਚਓ ਸਮਰਾਲਾ ਜਿਹਨੇ ਕਿ ਉਹਦੇ ਫਰਦ ਇਖਲਾਫ ਉਹਨੇ ਜੋਰ ਨਹੀਂ ਕੀਤਾ ਸੀਗਾ ਕਿ ਮੈਂ ਕਿਥੇ ਉਹਨੂੰ ਸ਼ਪਾ ਕੇ ਰੱਖਿਆ ਆ ਉਹਦੀ ਬਰਾਮਦੀ ਕਰਨ ਵਾਸਤੇ ਆਏ ਤੇ ਉਹਨੇ ਉਹਦੇ ਨਾਲ ਸਕਫਲ ਕਰਨ ਵਾਸਤੇ ਬਰਾਮਦੀ ਕਰਨ ਤੋਂ ਬਾਅਦ ਉਹਨੂੰ ਉਹਦੇ ਰਿਵੋਲਵਰ ਖੋਣ ਵਾਸਤੇ ਉਹਨੇ ਸਕਫਲਿੰਗ ਕੀਤੀ ਪਲੱਸ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਦੌਰਾਨ ਹੀ ਜਿਹੜੀ ਹੈ ਗੋਲੀ ਉਹਦੇ ਪੈਰ ਤੇ ਲੱਗੀ ਹੈ ਜਿਹਦੇ ਕਰਕੇ ਬਾਕੀ ਕਿਉਂਕਿ ਪੁਲਿਸ ਪਾਰਟੀ ਕਾਫੀ ਸੀ ਮੌਕੇ ਤੇ ਹੋਰ ਵੀ ਇਮੀਡੀਏਟ ਕੰਟਰੋਲ ਰੂਮ ਦੇ ਜਰੀ ਇਤਲਾ ਮਿਲਣ ਤੇ ਸਾਰੇ ਜਿਹੜੇ ਸੀਨੀਅਰ ਅਫਸਰ ਹੈ ਜਦੋਂ ਉਹਨਾਂ ਨੂੰ ਰਾਤ ਅਰੈਸਟ ਕੀਤਾ ਸੀ ਉਹਦੇ ਦੌਰਾਨ ਹੀ ਸਾਡੇ ਹੋਰ ਵੀ ਜੀਓ ਸਹਿਵਾਨ ਡੀਐਸਪੀ ਸਹਿਵਾਨ ਸਾਰੇ ਇਹਦੇ ਦੌਰਾਨ ਇੱਥੇ ਤਫਤੀਸ਼ ਦੇ ਵਿੱਚ ਮਸ਼ਰੂਫ ਹੀ ਸੀਗੇ ਤੇ ਜਿਹਦੇ ਕਰਕੇ ਅ ਅਗਰ ਉਹ ਚੱਕਮਾ ਦੇਣ ਦੀ ਉਹਦੀ ਕੋਸ਼ਿਸ਼ ਸੀਗੀ ਤੇ ਉਹ ਕਾਮਯਾਬ ਨਹੀਂ ਹੋ ਸਕਿਆ ਉਸ ਦੇ ਵਿੱਚ ਤੇ ਇਹ ਪੁਲਿਸ ਲਈ ਬੜੀ ਵੱਡੀ ਇੱਕ ਕਾਮਯਾਬੀ ਹੈ ਇਹਦੇ ਵਿੱਚ ਜਿਹੜੀ ਟੀਮ ਮਾਜੋਗ ਐਸਐਸਪੀ ਸਾਹਿਬ ਦੀ ਰਹਿਨਮਾਈ ਹਟ ਕੰਮ ਕਰੀ ਸੀ ਉਹਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ ਤੇ ਇਹ ਇਹ ਦੇ ਬਾਰੇ ਤੁਹਾਨੂੰ ਇਹ ਬਰੀਫ ਵੀ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ अर्ਲੀ ਇਨ ਦਾ ਮਾਰਨਿੰਗ ਦਾ ਟਾਈਮ ਹੈ ਲੇਕਿਨ ਸਾਨੂੰ ਸੀ ਕਿਉਂਕਿ ਇਹ ਸਾਰਾ ਜੋ ਲਾਈਵ ਹੈ ਪ੍ਰੈਕਟੀਕਲੀ ਜੋ ਕੁਝ ਹੋਇਆ ਹੈਗਾ ਇਹ ਨਾਲ ਹੀ ਤੁਹਾਨੂੰ ਬਰੀਫ ਵੀ ਕਰ ਦਿੱਤਾ ਜਾਵੇ ਸਰ ਕੀ ਨਾਮ ਹੈ ਕਿੱਥੇ ਦੇ ਰਹਿਣਾ ਇਹਦਾ ਨਾਮ ਮੈਂ ਤੁਹਾਨੂੰ ਦੱਸਦਾ ਜੀ ਇਹ ਦੋ ਬੰਦੇ ਨੇ ਇੱਕ ਦਾ ਨਾਮ ਸਤਨਾਮ ਸਿੰਘ ਹੈ ਤੇ ਇੱਕ ਦਾ ਨਾਮ ਗੁਰਮਿੰਦਰ ਗੁਰਕਰਨ ਵੀਰ ਸਿੰਘ ਹੈ ਇਹ ਜਿਹੜਾ ਇਹਨਾਂ ਦਾ ਐਟ ਪ੍ਰੈਜ਼ੈਂਟ ਹੈ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਇਹ ਜਿਹੜਾ ਸਾਡਾ ਸੁਹਾਣਾ ਹੈ ਉੱਥੇ ਇੱਕ ਪੀਜੀ ਹੈ ਛਪੜੀ ਉੱਥੇ ਪੈਂਦੀ ਇਹ ਉੱਥੇ ਰਹਿ ਰਹੇ ਸੀ ਇਹ ਬੇਸਿਕਲੀ ਇਹ ਨਵੇਂ ਨਿਹੰਗ ਬਾਣੇ ਦੇ ਵਿੱਚ ਨੇ ਨਿਹੰਗ ਟਾਈ ਮਤਲਬ ਇਹਨਾਂ ਦੀ ਸੋਚ ਹੈ ਕਿ ਤੇ ਉਹ ਉਸ ਦਿਨ ਵੀ ਅਜੇ ਪੋਸ਼ਕਿਸ ਦੇ ਦੌਰਾਨ ਸਾਰੀ ਗੱਲ ਕਲੀਅਰ ਹੋਈ ਕਿ ਉਸ ਦਿਨ ਵੀ ਇਹਨਾਂ ਦਾ ਸੁੱਖਾ ਪੀਤਾ ਹੋਇਆ ਸੀ ਨਸ਼ਾ ਕੀਤਾ ਹੋਇਆ ਸੀ ਜਿਸ ਦਿਨ ਇਹਨਾਂ ਨੇ ਇਹ ਗੋਲੀਆਂ ਮਾਰ ਕੇ ਉਹਦੇ ਗੋਲੀਆਂ ਮਾਰ ਕੇ ਮੋਬਾਈਲ ਖੋਇਆ ਆਪਣਾ ਉਹਦਾ ਪਲੱਸ ਉਹਦਾ ਮੋਟਰਸਾਈਕਲ ਖੋਇਆ ਹੈਗਾ ਇਹ ਇਹ ਜਿਹੜਾ ਸਤਨਾਮ ਸਿੰਘ ਹੈ ਇਹ ਬੇਸਿਕਲੀ ਪਿੱਛੇ ਮਾਝੇ ਏਰੀਆ ਦਾ ਰਹਿਣ ਵਾਲਾ ਹੈ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਦਾ ਪਿੰਡ ਹੈਗਾ ਤੇ ਅਜੇ ਇਹ ਯੰਗ ਬੱਚੇ ਨੇ ਅਜੇ ਉਮਰ ਵੀ ਇਹਨਾਂ ਦੀ 19-20 ਸਾਲ ਦੇ ਕਰੀਬ ਹੈ ਦੋਨਾਂ ਦੀ ਤੇ ਜਿਹੜੇ ਕਿ ਇਹ ਕ੍ਰਾਈਮ ਦੇ ਵਿੱਚ ਇਨਵੋਲਵ ਹੋਏ ਹੋਏ ਨੇ ਅੱਗੇ ਮਜੇਦ ਪੜਤਾਲ ਹੋ ਰਹੀ ਹੈ ਇਹਨਾਂ ਦੀ ਬੈਕਗ੍ਰਾਉਂਡ ਬਾਰੇ ਅਸੀਂ ਹੋਰ ਪਤਾ ਕਰ ਰਹੇ ਹਾਂ ਇੰਜਰਡ ਕਿਹੜਾ ਹੈ ਇਹਨਾਂ ਚ ਇੰਜਰਡ ਪਤਾ ਜੀ ਜਿਹੜਾ ਰਿਕਵਰੀ ਕਰਵਾਉਣ ਆਏ ਸੀ ਉਹੀ ਬੰਦਾ ਜਿਹੜਾ ਖੁਦ ਹੀ ਰਿਕਵਰੀ ਕਰਨ ਵਾਸਤੇ ਆਇਆ ਸਤਨਾਮ ਸਿੰਘ ਉਹੀ ਇੰਜਰਡ ਹੈ ਹਾਂਜੀ ਸਰ ਰਿਵਾਲਵਰ ਕਿਹੜੇ ਨੇ ਜੀ ਜਿਹੜੇ ਬਰਾਮਦ ਹੋਏ ਨੇ ਇਹ ਜੀਸੀ ਕਟਾ ਉਹ 315 ਬੋਲ ਦਾ ਹੈ ਜੀ 315 ਬੋਲ ਦਾ ਹੈ ਪਹਿਲਾਂ ਵੀ ਇਹਨਾਂ ਨੂੰ ਕੋਈ ਵਾਰਦਾਤ ਕੀਤੀ ਸੀ ਉਹ ਸਾਰੀ ਪੜਤਾਲ ਰਹੀ ਹੈ ਪੜਤਾਲ ਆ ਆ ਤੁਹਾਨੂੰ ਦੱਸਿਆ ਜਿਹੜੀ 5 5 ਦਿਨ ਪਹਿਲੇ ਕੀਤੀ ਹੈ ਅਸੀਂ ਉਹਦੀ ਚੀਜ਼ ਨੂੰ ਅਰੈਸਟ ਪਾਇਆ ਹੈ ਬਾਕੀ ਇਹਦੇ ਜਿਹੜੇ ਪੁਰਾਣੇ ਇਹਨਾਂ ਤੇ ਕੀ ਕੀ ਚੀਜ਼ ਹੈ ਕੀ ਇਹਨਾਂ ਦਾ ਇਨਵੋਲਵਮੈਂਟ ਰਹੀ ਹੈ ਉਹ ਤਾਂ ਹੁਣ ਦੇਖੀ ਜਾਏਗੀ ਕਿਉਂਕਿ ਰਾਤ ਹੀ ਅਰੈਸਟ ਕੀਤੀ ਹੈ ਰਾਤ ਦੇ ਰਿਕਵਰੀ ਕਰਵਾਉਣ ਲੱਗੀ ਹੋਈ ਸੀ ਪੁਲਿਸ ਪਾਰਟੀ ਤੇ ਰਾਤ ਹੀ ਕਾ ਨਮਾਇਨ ਨੇ ਇਨਸੀਡੈਂਟ ਕਰ ਦਿੱਤਾ ਸਰ ਇਹ ਵੀ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਤੋਂ ਸੁਹਾਣੇ ਤੋਂ ਕਮਰ ਹੋ ਰਹਿਣ ਵਾਲਾ ਇਹ ਸਮਝ ਰਹਾ ਲੱਗ ਕੇ ਵੀ ਸੀ ਕਿ ਪਹਿਲਾਂ ਵੀ ਜੇ ਕੋਈ ਹੋਰ ਵੀ ਵਾਰ ਵਾਰਦ ਕਰਨ ਦੇ ਵਿੱਚ ਮਤਲਬ ਵਿੱਚ ਵੀ ਸੋਚ ਰਹੇ ਆਪ ਦੀ ਕੋਈ ਯੋਜਨਾ ਸੀ ਇਹਨਾਂ ਦੀ ਮੈਂ ਭਾਈ ਸਭੀ ਤੁਹਾਨੂੰ ਦੱਸ ਰਿਹਾ ਕਿ ਅਸੀਂ ਅਰੈਸਟ ਕਰਨ ਤੋਂ ਬਾਅਦ ਫਿਰ ਸਾਡਾ ਮੇਨ ਮਕਸਦ ਸੀ ਕਿ ਅਸੀਂ ਹਥਿਆਰ ਬਰਾਮਦ ਕਰਵਾ ਲਈਏ ਜਿਸ ਦੇ ਨਾਲ ਇਹਨਾਂ ਨੇ ਉਪਰਵਾਸੀ ਵਿਚਾਰਾ ਮਾਰਨ ਦੇ ਕਿਨਾਰੇ ਕਰਤਾ ਉਹ ਤਾਂ ਕੁਦਰਤੀ ਬਚ ਗਿਆ ਉਹਦੇ ਦੋ ਗੋਲੀਆਂ ਵੱਜੀਆਂ ਪੇਟ ਦੇ ਵਿੱਚ ਤੇ ਅਸੀਂ ਮੋਰਸਲਰ ਦੀ ਬਰਾਮਦਗੀ ਕਰ ਚੁੱਕੇ ਸੀ ਬੰਦਿਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਲੇਕਿਨ ਹਥਿਆਰ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਦੋਂ ਇਹਦੀ ਬਾਰ-ਬਾਰ ਆਪਣੇ ਬਿਆਨ ਬਦਲ ਰਿਹਾ ਸੀ ਔਰ ਜਦੋਂ ਇਹਦਾ ਪ੍ਰੋਪਰ ਇਹਨੇ ਆਪਣੇ ਬਕਾਇਦਾ ਫਰਜ਼ਿੰਗ ਸਾਫ ਕੀਤਾ ਹੈ ਕਿ ਮੇਰਾ ਹਥਿਆਰ ਆ ਜਿਹੜਾ ਪੁਲ ਬਹਿਲੂਲਪੁਰ ਦਾ ਵਜਦਾ ਹਥਿਆਰ ਤੁਸੀਂ ਦੇਖਿਆ ਬੜਾ ਸੁਨਸਾਨ ਏਰੀਆ ਉੱਥੇ ਤੁਹਾਨੂੰ ਉਹ ਜਗ੍ਹਾ ਵੀ ਦਿਖਾ ਦਿੰਦੇ ਆ ਜਿੱਥੇ ਇਹਨੇ ਛਪਾ ਕੇ ਰੱਖਿਆ ਹੈ ਉਹ ਬਰਾਮਦ ਕਰਾਣ ਤੋਂ ਬਾਅਦ ਇਹਨੇ ਦੇਖਿਆ ਕਿ ਉਵੇਂ ਆ ਉਹ ਇਮੀਡੀਏਟ ਪੁਲਿਸ ਐਸਐਚਓ ਦੇ ਨਾਲ ਹੀ ਸਕਫਲ ਕੀਤਾ ਇਹਨੇ ਉਹਦਾ ਰਿਵਾਲਵਰ ਖੋਣ ਦੀ ਕੋਸ਼ਿਸ਼ ਉਸ ਦੇ ਦੌਰਾਨ ਹੀ ਫਿਰ ਇਹ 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 ਨੂੰ ਫੜ ਲਿਆ ਸੀ ਇਹਨੂੰ ਮਤਲਬ ਕਾਮਜਾਬ ਨਹੀਂ ਹੋਣ ਦਿੱਤਾ ਵੀ ਫੜ ਲਿਆ ਸੀ ਕੋਈ ਸੋਸ਼ਲ ਵੀ ਕੋਈ ਇੰਜਰਡ ਹੋਇਆ ਜੀ ਪੁਲਿਸ ਉਹ ਉਹਦੇ ਕੁਝ ਮਾਮੂਲੀ ਸੱਟਾਂ ਤਾਂ ਲੱਗੀਆਂ ਹੋਣਗੀਆਂ ਪਰ ਗੋਲੀ ਦਾ ਕੋਈ ਉਹ ਨਹੀਂ ਬਚਾ ਹੋ ਗਿਆ ਹਾਂਜੀ ਹਾਂਜੀ ਇਹ ਐ ਐਨਕਾਊਂਟਰ ਤਾਂ ਇਹਨੂੰ ਕਹਿ ਵੀ ਨਹੀਂ ਸਕਦੇ ਇਹ ਤਾਂ ਉਹਦੀ ਹੀ ਯਾਤ ਸੀ ਇੱਕ 74 ਨੰਬਰ ਮਕਦਮਾ ਆਇਆ ਤੁਹਾਨੂੰ ਯਾਦ ਹੋਊਗਾ ਕਿ ਇੱਥੇ ਤਿੰਨ ਪ੍ਰਵਾਸੀ ਵਿਚ ਆ ਰਹੇ ਸੀ ਉਹਨਾਂ ਕੋਲ ਮੋਟਰਸਾਈਕਲ ਖੋਲਿਆ ਸੀ ਦੋ ਗੋਲੀਆਂ ਮਾਰ ਕੇ ਉਹਦੇ ਜਿਹਦੇ ਤੇ ਅਸੀਂ 74 ਮਕਦਮਾ ਵਗੈਰਾ ਦਰਜ ਕਰਕੇ ਉਹ ਬੰਦੇ ਨੂੰ ਇਮੀਡੀਏਟ ਉਹਦਾ ਟ੍ਰੀਟਮੈਂਟ ਵਾਸਤੇ ਉਹ ਪੀਜੀਆ ਚੱਲ ਰਿਹਾ ਹੈਗਾ ਉਹਦੀ ਅ ਟਰੇਸ ਕਰਨ ਵਾਸਤੇ ਮਾਨ ਜੋਗ ਐਸਐਸਪੀ ਮੈਮ ਡਾਕਟਰ ਜੋਤੀ যাদਬ ਆਈਪੀਐਸ ਉਹਨਾਂ ਦੀਆਂ ਹਦਾਇਤਾਂ ਤੇ ਸਾਡੀਆਂ ਉਹਨੂੰ ਮੁਕੱਦਮੇ ਨੂੰ ਟੈਸਟ ਕਰਨ ਵਾਸਤੇ ਡਿਫਰੈਂਟ ਪਾਰਟੀਆਂ ਤਿਆਰ ਕੀਤੀਆਂ ਜਿਹਦੇ ਵਿੱਚ ਡੀਐਸਪੀ ਸਮਰਾਲਾ ਦਾ ਹੈ ਹੀ ਹੈ ਨੇ ਉਹਨਾਂ ਦੇ ਐਸਐਚਓ ਸਹਿਬਾਨ ਦੋਨੇ ਬਾਚੀਵਾੜਾ ਐਂਡ ਸਮਰਾਲਾ ਸਪੈਸ਼ਲੀ ਡੀਐਸਪੀ ਡੀ ਐਂਡ ਸਾਡੇ ਇਨਸਪੈਕਟਰ ਸੀਆਈਏ ਤੇ ਸਾਡੇ ਹੋਰ ਵੀ ਕੁਝ ਟੀਮਾਂ ਸੀਗੀਆਂ ਜਿਹਦੇ ਵਿੱਚ ਟੈਕਨੀਕਲੀ ਤੇ ਕੁਝ ਸਾਡੇ ਸੀਕ੍ਰੇਟ ਟੀਮ ਤਿਆਰ ਕੀਤੀਆਂ ਸੀ ਮਾਂ ਜੋਗੇ ਐਸਐਸਪੀ ਨੇ ਉਹਦੇ ਚ ਅੱਜ ਕੰਟੀਨਿਊ ਪੰਜਵਾਂ ਦਿਨ ਹੋਏਗਾ ਕੰਟੀਨਿਊ ਪੰਜ ਦਿਨ ਤੋਂ ਅਸੀਂ ਉਸ ਵੇਸਤੇ ਜੋ ਸਾਨੂੰ ਪ੍ਰੂਫ ਮਿਲ ਰਹੇ ਸੀ ਇਹਨਾਂ ਦਾ ਪਿੱਛਾ ਕਰ ਰਹੇ ਸੀ ਇੱਛਾ ਕਰਦੇ ਕਰਦੇ ਤੇ ਰਾਤ ਜਾ ਕੇ ਸਾਨੂੰ ਇਹ ਅਮਲ ਕਾਮਯਾਬੀ ਮਿਲੀ ਜਿਹਦੇ ਵਿੱਚ ਅਸੀਂ ਇਹ ਦੋ ਬੰਦੇ ਜਿਹੜੇ ਐ ਅਰੈਸਟ ਕਰ ਲਏ ਦੋ ਬੰਦਿਆਂ ਦੇ ਵਿੱਚੋਂ ਇਹਨਾਂ ਤੋਂ ਬੜੀ ਮਜੀਦ ਪੁਸ਼ਕਿਸ਼ ਹੋਈ ਹੈ ਮਜੀਦ ਪੁਸ਼ਕਿਸ਼ ਦੇ ਦੌਰਾਨ ਇਦੇ ਚ ਅਸਲਾ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਿਹਦੇ ਨਾਲ ਉਹਨਾਂ ਦੇ ਗੋਲੀ ਮਾਰੀ ਸੀ ਜਦੋਂ ਉਹਦੀ ਰਿਕਵਰੀ ਵਾਸਤੇ ਅੱਜ ਤੜਕੇ 3 ਵਜੇ ਦੇ ਕਰੀਬ ਇੰਨਾ ਕੀ ਕਰੀਮ ਅਪਰੋਕਸਿਮੇਟ ਟਾਈਮ ਹੋਏਗਾ ਜਦੋਂ ਇਹਨੂੰ ਰਿਕਵਰੀ ਵਾਸਤੇ ਲੈ ਕੇ ਆਏ ਤੇ ਇਹ ਜਿਹੜਾ ਪੌਲਾ ਹੈਗਾ ਇਹ ਜਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਹੁਣ ਖੜੇ ਹੋ ਤੁਸੀਂ ਮੌਕਾ ਵੀ ਦੇਖਿਆ ਹੈ ਇੱਥੇ ਐਸ ਐਚਓ ਸਮਰਾਲਾ ਜਿਹਨੇ ਕਿ ਉਹਦੇ ਫਰਦ ਇਖਲਾਫ ਉਹਨੇ ਜੋਰ ਨਹੀਂ ਕੀਤਾ ਸੀਗਾ ਕਿ ਮੈਂ ਕਿਥੇ ਉਹਨੂੰ ਸ਼ਪਾ ਕੇ ਰੱਖਿਆ ਹੋਇਆ ਉਹਦੀ ਬਰਾਮਦ ਕੀ ਕਰਨ ਵਾਸਤੇ ਆਏ ਤੇ ਉਹਨੇ ਉਹਦੇ ਨਾਲ ਸਕਫਲ ਕਰਨ ਵਾਸਤੇ ਬਰਾਮਦ ਦੀ ਕਰਨ ਤੋਂ ਬਾਅਦ ਉਹਨੂੰ ਉਹਦੇ ਰਿਵੋਲਵਰ ਖੋਣ ਵਾਸਤੇ ਉਹਨੇ ਸਕਫਲਿੰਗ ਕੀਤੀ ਪਲੱਸ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਦੌਰਾਨ ਹੀ ਜਿਹੜੀ ਹੈ ਗੋਲੀ ਉਹਦੇ ਪੈਰ ਤੇ ਲੱਗੀ ਹੈ ਜਿਹਦੇ ਕਰਕੇ ਬਾਕੀ ਕਿਉਂਕਿ ਪੁਲਿਸ ਪਾਰਟੀ ਕਾਫੀ ਸੀ ਮੌਕੇ ਤੇ ਹੋਰ ਵੀ ਇਮੀਡੀਏਟ ਕੰਟਰੋਲ ਰੂਮ ਦੇ ਜਰੀਏ ਇਤਲਾ ਮਿਲਣ ਤੇ ਸਾਰੇ ਜਿਹੜੇ ਸੀਨੀਅਰ ਅਫਸਰ ਹੈ ਜਦੋਂ ਉਹਨਾਂ ਨੂੰ ਰਾਤ ਅਰੈਸਟ ਕੀਤਾ ਸੀ ਉਹਦੇ ਦੌਰਾਨ ਹੀ ਸਾਡੇ ਹੋਰ ਵੀ ਜੀਓ ਸਹਿਬਾਨ ਡੀਐਸਪੀ ਸਹਿਬਾਨ ਸਾਰੇ ਇਹਦੇ ਦੌਰਾਨ ਇੱਥੇ ਤਪਤੀਸ਼ ਦੇ ਵਿੱਚ ਮਸ਼ਰੂਫ ਹੀ ਸੀਗੇ ਤੇ ਜਿਹਦੇ ਕਰਕੇ ਅਗਰ ਉਹ ਚੱਕਮਾ ਦੇਣ ਦੀ ਉਹਦੀ ਕੋਸ਼ਿਸ਼ ਸੀਗੀ ਤੇ ਉਹ ਕਾਮਯਾਬ ਨਹੀਂ ਹੋ ਸਕਿਆ ਉਸ ਦੇ ਵਿੱਚ ਤੇ ਇਹ ਪੁਲਿਸ ਲਈ ਬੜੀ ਵੱਡੀ ਇੱਕ ਕਾਮਯਾਬੀ ਹੈ ਇਹਦੇ ਵਿੱਚ ਜਿਹੜੀ ਟੀਮ ਮਾਜੋਗ ਐਸਐਸਪੀ ਸਾਹਿਬ ਦੀ ਰਹਿਨਮਾਈ ਹੇਠ ਕੰਮ ਕਰੀ ਸੀ ਉਹਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ ਤੇ ਇਹ ਦੇ ਬਾਰੇ ਤੁਹਾਨੂੰ ਇਹ ਬਰੀਫ ਵੀ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਅਰਲੀ ਅੰਦਾ ਮਾਰਨਿੰਗ ਦਾ ਟਾਈਮ ਹੈ ਲੇਕਿਨ ਸਾਨੂੰ ਸੀ ਕਿਉਂਕਿ ਇਹ ਸਾਰਾ ਜੋ ਲਾਈਵ ਹੈ ਪ੍ਰੈਕਟੀਕਲੀ ਜੋ ਕੁਝ ਹੋਇਆਏਗਾ ਇਹ ਨਾਲ ਹੀ ਤੁਹਾਨੂੰ ਬਰੀਫ ਵੀ ਕਰ ਦਿੱਤਾ ਜਾਵੇ ਸਰ ਕੀ ਨਾਮ ਹੈ ਕਿੱਥੇ ਦੇ ਰਹਿਣ ਦਾ ਇਹਦਾ ਨਾਮ ਮੈਂ ਤੁਹਾਨੂੰ ਦੱਸਦਾ ਜੀ ਇਹ ਦੋ ਬੰਦੇ ਨੇ ਇੱਕ ਦਾ ਨਾਮ ਸਤਨਾਮ ਸਿੰਘ ਹੈ ਤੇ ਇੱਕ ਦਾ ਨਾਮ ਗੁਰਮਿੰਦਰ ਗੁਰਕਰਨ ਵੀਰ ਸਿੰਘ ਹੈ ਇਹ ਜਿਹੜਾ ਇਹਨਾਂ ਦਾ ਐਟ ਪ੍ਰੈਜ਼ੈਂਟ ਹੈ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਇਹ ਜਿਹੜਾ ਸਾਡਾ ਸੁਹਾਣਾ ਹੈ ਉੱਥੇ ਇੱਕ ਪੀਜੀ ਹੈ ਛਪੜੀ ਉੱਥੇ ਪੈਂਦੀ ਇਹ ਉੱਥੇ ਰਹਿ ਰਹੇ ਸੀ ਇਹ ਬੇਸਿਕਲੀ ਇਹ ਨਵੇਂ ਨਿਹੰਗ ਬਾਣੇ ਦੇ ਵਿੱਚ ਨੇ ਨਿਹੰਗ ਤਾਈ ਮਤਲਬ ਇਹਨਾਂ ਦੀ ਸੋਚ ਹੈਗੀ ਤੇ ਉਹ ਉਸ ਦਿਨ ਵੀ ਅਜੇ ਪੋਸਟੂਗਿਸ ਦੇ ਦੌਰਾਨ ਸਾਰੀ ਗੱਲ ਕਲੀਅਰ ਹੋਈ ਕਿ ਉਸ ਦਿਨ ਵੀ ਇਹਨਾਂ ਦਾ ਸੁੱਖਾ ਪੀਤਾ ਹੋਇਆ ਸੀ ਨਸ਼ਾ ਕੀਤਾ ਹੋਇਆ ਸੀ ਜਿਸ ਦਿਨ ਇਹਨਾਂ ਨੇ ਗੋਲੀਆਂ ਮਾਰ ਕੇ ਉਹਦੇ ਗੋਲੀਆਂ ਮਾਰ ਕੇ ਮੋਬਾਈਲ ਖੋਇਆ ਆਪਣਾ ਉਹਦਾ ਪਲੱਸ ਉਹਦਾ ਮੋਟਰਸਾਈਕਲ ਖੋਇਆ ਹੈਗਾ ਇਹ ਇਹ ਜਿਹੜਾ ਸਤਨਾਮ ਸਿੰਘ ਹੈ ਇਹ ਬੇਸਿਕਲੀ ਪਿੱਛੇ ਮਾਝੇ ਏਰੀਆ ਦਾ ਰਹਿਣ ਵਾਲਾ ਹੈ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਦਾ ਪਿੰਡ ਹੈਗਾ ਤੇ ਅਜੇ ਇਹ ਯੰਗ ਬੱਚੇ ਨੇ ਅਜੇ ਉਮਰ ਵੀ ਇਹਨਾਂ ਦੀ 19-20 ਸਾਲ ਦੇ ਕਰੀਬ ਹੈ ਦੋਨਾਂ ਦੀ ਤੇ ਜਿਹੜੇ ਕਿ ਇਹ ਕ੍ਰਾਈਮ ਦੇ ਵਿੱਚ ਇਨਵੋਲਵ ਹੋਏ ਹੋਏ ਨੇ ਅੱਗੇ ਮਜੇਰ ਪੜਤਾਲ ਹੋ ਰਹੀ ਹੈ ਇਹਨਾਂ ਦੀ ਬੈਕਗ੍ਰਾਉਂਡ ਬਾਰੇ ਅਸੀਂ ਹੋਰ ਪਤਾ ਕਰ ਰਹੇ ਹਾਂ ਇੰਜਰਡ ਕਿਹੜਾ ਹੈ ਜਿਹੜਾ ਇੰਜਰਡ ਪਤਾ ਜੀ ਜਿਹੜਾ ਰਿਕਵਰੀ ਕਰਵਾਉਣ ਆਏ ਸੀ ਉਹੀ ਬੰਦਾ ਜਿਹੜਾ ਖੋਦੀ ਰਿਕਵਰੀ ਕਰਾਉਣ ਵਾਸਤੇ ਆਇਆ ਸਤਨਾਮ ਸਿੰਘ ਉਹੀ ਇੰਜਰਡ ਹੈ ਹਾਂਜੀ ਸਰ ਰਿਵਾਲਵਰ ਕਿਹੜੇ ਨੇ ਜੀ ਜਿਹੜੇ ਬਰਾਮਦ ਹੋਏ ਨੇ ਇਹ ਜੀਸੀ ਕਟਾ ਉਹ ਉਹ 315 ਬੋਲ ਦਾ ਹੈ ਜੀ 315 ਬੋਲ ਦਾ ਹੈ ਪਹਿਲਾਂ ਵੀ ਇਹਨਾਂ ਨੂੰ ਕੋਈ ਵਾਰਦਾਤ ਕੀਤੀ ਉਹ ਸਾਰੀ ਪੜਤal ਰਹੀ ਹੈ ਪੜਤal ਆ ਆ ਤੁਹਾਨੂੰ ਦੱਸਿਆ ਜਿਹੜੀ 5 5 ਦਿਨ ਪਹਿਲੇ ਕੀਤੀ ਹੈ ਅਸੀਂ ਉਹਦੀ ਚੀਜ਼ ਨੂੰ ਅਰੈਸਟ ਪਾਇਆ ਹੈ ਬਾਕੀ ਇਹਦੀ ਜਿਹੜੇ ਪੁਰਾਣੇ ਇਹਨਾਂ ਤੇ ਕੀ ਕੀ ਚੀਜ਼ ਹੈ ਕੀ ਇਹਨਾਂ ਦਾ ਇਨਵੋਲਵਮੈਂਟ ਰਹੀ ਹੈ ਉਹ ਤਾਂ ਹੁਣ ਦੇਖੀ ਜਾਏਗੀ ਕਿਉਂਕਿ ਰਾਤ ਹੀ ਅਰੈਸਟ ਕੀਤੀ ਹੈ ਰਾਤ ਦੇ ਰਿਕਵਰੀ ਕਰਵਾਉਣ ਲੱਗੀ ਹੋਈ ਸੀ ਪੁਲਿਸ ਪਾਰਟੀ ਤੇ ਰਾਤ ਹੀ ਇਹ ਕਾਰਨਾਮਾ ਇਹਨਾਂ ਨੇ ਇਨਸੀਡੈਂਟ ਕਰ ਦਿੱਤਾ ਸਰ ਇਹ ਵੀ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਤੋਂ ਸੁਹਾਣੇ ਤੋਂ ਕਮਰ ਹੋ ਰਹਿਣ ਵਾਲਾ ਇਸ ਸਮਰਾਵ ਲੱਗੇ ਵਿਸਥੀ ਕੀ ਪਹਿਲਾਂ ਵੀ ਜੇ ਆ ਕੋਈ ਹੋਰ ਵੀ ਵਾਰ ਦਾਤ ਕਰਨ ਦੇ ਵਿੱਚ ਮਤਲਬ ਵਿੱਚ ਵੀ ਸੋਚ ਰਹੇ ਆ ਕੋਈ ਯੋਜਨਾ ਸੀ ਇਹਨਾਂ ਦੀ ਮੈਂ ਭਾਈ ਸਭੀ ਤੁਹਾਨੂੰ ਦੱਸ ਰਹੇ ਆ ਕਿ ਅਸੀਂ ਅਰੈਸਟ ਕਰਨ ਤੋਂ ਬਾਅਦ ਫਿਰ ਸਾਡਾ ਮੇਨ ਮਾਰਕਸ ਸੀ ਕਿ ਅਸੀਂ ਹਥਿਆਰ ਬਰਾਮਦ ਕਰਵਾ ਲਈਏ ਜਿਸ ਦੇ ਨਾਲ ਇਹਨਾਂ ਨੇ ਉਪਰਵਾਸੀ ਵਿਚਾਰਾ ਮਾਰਨ ਦੇ ਕਿਨਾਰੇ ਕਰਤਾ ਉਹ ਤਾਂ ਕੁਦਰਤੀ ਬਚ ਗਿਆ ਉਹਦੇ ਦੋ ਗੋਲੀਆਂ ਵੱਜੀਆਂ ਪੇਟ ਦੇ ਵਿੱਚ ਤੇ ਅਸੀਂ ਮੋਰਸਲਰ ਦੀ ਬਰਾਮਦਗੀ ਕਰ ਚੁੱਕੇ ਸੀ ਬੰਦਿਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਲੇਕਿਨ ਹਥਿਆਰ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਦੋਂ ਇਹਦੀ ਬਾਰ ਬਾਰ ਆਪਣੇ ਬਿਆਨ ਬਦਲ ਰਿਹਾ ਸੀ ਔਰ ਜਦੋਂ ਇਹਦਾ ਪ੍ਰੋਪਰ ਇਹਨੇ ਆਪਣੇ ਬਕਾਇਦਾ ਫਰਜ਼ਿੰਗ ਸਾਫ ਕੀਤਾ ਹੈ ਕਿ ਮੇਰਾ ਹਥਿਆਰ ਆ ਜਿਹੜਾ ਪੁਲ ਬਹਿਲੂਲਪੁਰ ਦਾ ਬਜਦਾ ਹਥਿਆਰ ਤੁਸੀਂ ਦੇਖਿਆ ਬੜਾ ਸੁਨਸਾਨ ਏਰੀਆ ਉੱਥੇ ਤੁਹਾਨੂੰ ਉਹ ਜਗ੍ਹਾ ਵੀ ਦਿਖਾ ਦਿੰਦੇ ਆ ਜਿੱਥੇ ਇਹਨੇ ਛਪਾ ਕੇ ਰੱਖਿਆ ਹੈ ਉਹ ਬਰਾਮਦ ਕਰਾਣ ਤੋਂ ਬਾਅਦ ਇਹਨੇ ਦੇਖਿਆ ਕਿ ਉਵੇਂ ਆ ਉਹ ਇਮੀਡੀਏਟ ਪੁਲਿਸ ਐਸਐਚਓ ਦੇ ਨਾਲ ਹੀ ਸਕਫਲ ਕੀਤਾ ਇਹਨੇ ਉਹਦਾ ਰਿਵਾਲਵਰ ਖੋਣ ਦੀ ਕੋਸ਼ਿਸ਼ ਉਸ ਦੇ ਦੌਰਾਨ ਹੀ ਫਿਰ ਇਹ ਦੇ ਇਹ ਇਹ ਨੂੰ ਫੜ ਲਿਆ ਸੀ ਇਹਨੂੰ ਮਤਲਬ ਕਾਮਜਾਬ ਨਹੀਂ ਹੋਣ ਦਿੱਤਾ ਵੀ ਪੜਨ ਵੀ ਕੋਈ ਇੰਜਰਡ ਹੋਇਆ ਜੀ ਪੁਲਿਸ ਉਹਦੇ ਕੁਝ ਮਾਮੂਲੀ ਸੱਟਾਂ ਤਾਂ ਲੱਗੀਆਂ ਹੋਣਗੀਆਂ ਪਰ ਗੋਲੀ ਦਾ ਕੋਈ ਉਹ ਨਹੀਂ ਬਚਾ ਹੋ ਗਿਆ ਹਾਂਜੀ ਹਾਂਜੀ ਇਹ ਐ এনਕਾਊਂਟਰ ਤਾਂ ਇਹਨੂੰ ਕਹਿ ਵੀ ਨਹੀਂ ਸਕਦੇ ਇਹ ਤਾਂ ਉਹਦੀ ਹੀ ਯਾਤ ਸੀ ਇੱਕ 74 ਨੰਬਰ ਮਕਦਮਾ ਆਇਆ ਤੁਹਾਨੂੰ ਯਾਦ ਹੋਊਗਾ ਕਿ ਇੱਥੇ ਤਿੰਨ ਪ੍ਰਵਾਸੀ ਵਿੱਚ ਆ ਰਹੇ ਸੀ ਉਹਨਾਂ ਕੋਲੋਂ ਮੋਟਰਸਲ ਖੋਲਿਆ ਸੀ ਦੋ ਗੋਲੀਆਂ ਮਾਰ ਕੇ ਉਹਦੇ ਜਿਹਦੇ ਤੇ ਅਸੀਂ 74 ਮਕਦਮਾ ਵਗੈਰਾ ਦਰਜ ਕਰਕੇ ਉਹ ਬੰਦੇ ਨੂੰ ਇਮੀਡੀਏਟ ਉਹਦਾ ਟ੍ਰੀਟਮੈਂਟ ਵਾਸਤੇ ਉਹ ਪੀਜੀਆ ਚੱਲ ਰਿਹਾ ਹੈਗਾ ਉਹਦੀ ਅਹ ਟ੍ਰੇਸ ਕਰਨ ਵਾਸਤੇ ਮਾਨਯੋਗ ਐਸਐਸਪੀ ਮੈਮ ਡਾਕਟਰ ਜੋਤੀ ਜਾਦਵ ਆਈਪੀਐਸ ਉਹਨਾਂ ਦੀਆਂ ਹਦਾਇਤਾਂ ਤੇ ਸਾਡੀਆਂ ਉਹਨੂੰ ਮੁਕੱਦਮੇ ਨੂੰ ਟ੍ਰੇਸ ਕਰਨ ਵਾਸਤੇ ਡਿਫਰੈਂਟ ਪਾਰਟੀਆਂ ਤਿਆਰ ਕੀਤੀਆਂ ਜਿਹਦੇ ਵਿੱਚ ਡੀਐਸਪੀ ਸਮਰਾਲਾ ਤਾਂ ਹੈ ਹੀ ਹੈ ਨੇ ਉਹਨਾਂ ਦੇ ਐਸਐਚਓ ਸਹਿਬਾਨ ਦੋਨੇ ਬਾਚੀਵਾੜਾ ਐਂਡ ਸਮਰਾਲਾ ਸਪੈਸ਼ਲੀ ਡੀਐਸਪੀ ਡੀ ਐਂਡ ਸਾਡੇ ਇਨਸਪੈਕਟਰ ਸੀਆਈਏ ਤੇ ਸਾਡੇ ਹੋਰ ਵੀ ਕੁਝ ਟੀਮਾਂ ਸੀਗੀਆਂ ਜਿਹਦੇ ਵਿੱਚ ਟੈਕਨੀਕਲੀ ਤੇ ਕੁਝ ਸਾਡੇ ਸੀਕ੍ਰਟ ਟੀਮ ਤਿਆਰ ਕੀਤੀਆਂ ਸੀ ਮਾਜੋਗਿਆ ਐਸਐਸਪੀ ਨੇ ਉਹਦੇ ਅੱਜ ਕੰਟੀਨਿਊ ਪੰਜਵਾਂ ਦਿਨ ਹੋਏਗਾ ਕੰਟੀਨਿਊ ਪੰਜ ਦਿਨ ਤੋਂ ਅਸੀਂ ਉਸ ਵੇਸਤੇ ਜੋ ਸਾਨੂੰ ਪ੍ਰੂਫ ਮਿਲ ਰਹੇ ਸੀ ਇਹਨਾਂ ਦਾ ਪਿੱਛਾ ਕਰ ਰਹੇ ਸੀ ਪਿੱਛਾ ਕਰਦੇ ਕਰਦੇ ਤੇ ਰਾਤ ਜਾ ਕੇ ਸਾਨੂੰ ਇਹ ਮਹੱਲ ਕਾਮਯਾਬੀ ਮਿਲੀ ਜਿਹਦੇ ਵਿੱਚ ਅਸੀਂ ਇਹ ਦੋ ਬੰਦੇ ਜਿਹੜੇ ਐ ਅਰੈਸਟ ਕਰ ਲਏ ਦੋ ਬੰਦਿਆਂ ਦੇ ਵਿੱਚੋਂ ਇਹਨਾਂ ਤੋਂ ਬੜੀ ਮਜੀਦ ਪੁਸ਼ਕਿਸ਼ ਹੋਈ ਹੈ ਮਜੀਦ ਪੁਸ਼ਕਿਸ਼ ਦੇ ਦੌਰਾਨ ਇਦੇ ਚ ਅਸਲਾ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਿਹਦੇ ਨਾਲ ਉਹਨਾਂ ਦੇ ਗੋਲੀ ਮਾਰੀ ਸੀ ਜਦੋਂ ਉਹਦੀ ਰਿਕਵਰੀ ਵਾਸਤੇ ਅੱਜ ਤੜਕੇ 3 ਵਜੇ ਦੇ ਕਰੀਬ ਇੰਨਾ ਕੀ ਕਰੀਮ ਅਪਰੋਕਸਿਮੇਟ ਟਾਈਮ ਹੋਏਗਾ ਜਦੋਂ ਇਹਨੂੰ ਰਿਕਵਰੀ ਵਾਸਤੇ ਲੈ ਕੇ ਆਏ ਤੇ ਇਹ ਜਿਹੜਾ ਪੌਲਾ ਹੈਗਾ ਇਹ ਜਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਹੁਣ ਖੜੇ ਹੋ ਤੁਸੀਂ ਮੌਕਾ ਵੀ ਦੇਖਿਆ ਇੱਥੇ ਐਸ ਐਚਓ ਸਮਰਾਲਾ ਜਿਹਨੇ ਕਿ ਉਹਦੇ ਫਰਦ ਇਖਲਾਫ ਉਹਨੇ ਜੋਰ ਨਹੀਂ ਕੀਤਾ ਸੀਗਾ ਕਿ ਮੈਂ ਕਿਥੇ ਉਹਨੂੰ ਸ਼ਿਪਾ ਕੇ ਰੱਖਿਆ ਹੋਇਆ ਉਹਦੀ ਬਰਾਮਦ ਕੀ ਕਰਨ ਵਾਸਤੇ ਆਏ ਤੇ ਉਹਨੇ ਉਹਦੇ ਨਾਲ ਸਕਫਲ ਕਰਨ ਵਾਸਤੇ ਬਰਾਮਦ ਦੀ ਕਰਨ ਤੋਂ ਬਾਅਦ ਉਹਨੂੰ ਉਹਦੇ ਰਿਵੋਲਵਰ ਖੋਣ ਵਾਸਤੇ ਉਹਨੇ ਸਕਫਲਿੰਗ ਕੀਤੀ ਪਲੱਸ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਦੌਰਾਨ ਹੀ ਜਿਹੜੀ ਹੈ ਗੋਲੀ ਉਹਦੇ ਪੈਰ ਤੇ ਲੱਗੀ ਹੈ ਜਿਹਦੇ ਕਰਕੇ ਬਾਕੀ ਕਿਉਂਕਿ ਪੁਲਸ ਪਾਰਟੀ ਕਾਫੀ ਸੀ ਮੌਕੇ ਤੇ ਹੋਰ ਵੀ ਇਮੀਡੀਏਟ ਕੰਟਰੋਲ ਰੂਮ ਦੇ ਜਰੀਏ ਇਤਲਾ ਮਿਲਣ ਤੇ ਸਾਰੇ ਜਿਹੜੇ ਸੀਨੀਅਰ ਅਫਸਰ ਹੈ ਜਦੋਂ ਉਹਨਾਂ ਨੂੰ ਰਾਤ ਅਰੈਸਟ ਕੀਤਾ ਸੀ ਉਹਦੇ ਦੌਰਾਨ ਹੀ ਸਾਡੇ ਹੋਰ ਵੀ ਜੀਓ ਸਹਿਬਾਨ ਡੀਐਸਪੀ ਸਹਿਬਾਨ ਸਾਰੇ ਇਹਦੇ ਦੌਰਾਨ ਇੱਥੇ ਤਫਤੀਸ਼ ਦੇ ਵਿੱਚ ਮਸ਼ਰੂਫ ਹੀ ਸੀਗੇ ਤੇ ਜਿਹਦੇ ਕਰਕੇ ਅ ਅਗਰ ਉਹ ਚੱਕਮਾ ਦੇਣ ਦੀ ਉਹਦੀ ਕੋਸ਼ਿਸ਼ ਸੀਗੀ ਤੇ ਉਹ ਕਾਮਯਾਬ ਨਹੀਂ ਹੋ ਸਕਿਆ ਉਸ ਦੇ ਵਿੱਚ ਤੇ ਇਹ ਪੁਲਿਸ ਲਈ ਬੜੀ ਵੱਡੀ ਇੱਕ ਕਾਮਯਾਬੀ ਹੈ ਇਹਦੇ ਵਿੱਚ ਜਿਹੜੀ ਟੀਮ ਮਾਜੋਗ ਐਸਐਸਪੀ ਸਾਹਿਬ ਦੀ ਰਹਿਨਮਾਈ ਹਟ ਕੰਮ ਕਰੀ ਸੀ ਉਹਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ। ਇਹ ਇਹ ਦੇ ਬਾਰੇ ਤੁਹਾਨੂੰ ਇਹ ਬਰੀਫ ਵੀ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਅਰਲੀ ਅੰਦਰ ਮਾਰਨਿੰਗ ਦਾ ਟਾਈਮ ਹੈ। ਲੇਕਿਨ ਸਾਨੂੰ ਸੀ ਕਿਉਂਕਿ ਇਹ ਸਾਰਾ ਜੋ ਲਾਈਵ ਹੈ ਪ੍ਰੈਕਟੀਕਲੀ ਜੋ ਕੁਝ ਹੋਇਆ ਹੈਗਾ ਇਹ ਨਾਲ ਨਾਲ ਤੁਹਾਨੂੰ ਬਰੀਫ ਵੀ ਕਰ ਦਿੱਤਾ ਜਾਵੇ। ਸਰ ਕੀ ਨਾਮ ਹੈ ਕਿੱਥੇ ਦੇ ਰਹਿਣ ਦਾ? ਇਹਦਾ ਨਾਮ ਮੈਂ ਤੁਹਾਨੂੰ ਦੱਸਦਾ ਜੀ ਇਹ ਦੋ ਬੰਦੇ ਨੇ। ਇੱਕ ਦਾ ਨਾਮ ਸਤਨਾਮ ਸਿੰਘ ਹੈ ਤੇ ਇੱਕ ਦਾ ਨਾਮ ਗੁਰਮਿੰਦਰ ਗੁਰਕਰਨ ਵੀਰ ਸਿੰਘ ਹੈ। ਇਹ ਜਿਹੜਾ ਇਹਨਾਂ ਦਾ ਐਡ ਪ੍ਰੈਜ਼ੈਂਟ ਹੈ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਇਹ ਜਿਹੜਾ ਸਾਡਾ ਸੁਹਾਣਾ ਹੈ ਉੱਥੇ ਇੱਕ ਪੀਜੀ ਹੈ ਛਪੜੀ ਆ ਉੱਥੇ ਪੈਂਦੀ ਇਹ ਉੱਥੇ ਰਹਿ ਰਹੇ ਸੀ ਇਹ ਬੇਸਿਕਲੀ ਇਹ ਨਵੇਂ ਨਿਹੰਗ ਬਾਣੇ ਦੇ ਵਿੱਚ ਨੇ ਨਿਹੰਗ ਤਾਈ ਮਤਲਬ ਇਹਨਾਂ ਦੀ ਸੋਚ ਹੈਗੀ ਤੇ ਉਹ ਉਸ ਦਿਨ ਵੀ ਅਜੇ ਪੋਸ਼ਕਸ਼ ਦੇ ਦੌਰਾਨ ਸਾਰੀ ਗੱਲ ਕਲੀਅਰ ਹੋਈ ਕਿ ਉਸ ਦਿਨ ਵੀ ਇਹਨਾਂ ਦਾ ਸੁੱਖਾ ਪੀਤਾ ਹੋਇਆ ਸੀ ਨਸ਼ਾ ਕੀਤਾ ਹੋਇਆ ਸੀ ਜਿਸ ਦਿਨ ਇਹਨਾਂ ਨੇ ਇਹ ਗੋਲੀਆਂ ਮਾਰ ਕੇ ਉਹਦੇ ਗੋਲੀਆਂ ਮਾਰ ਕੇ ਮੋਬਾਈਲ ਖੋਇਆ ਆਪਣਾ ਉਹਦਾ ਪਲੱਸ ਉਹਦਾ ਮੋਰਸਲ ਖੋਇਆ ਹੈਗਾ ਤੇ ਇਹ ਜਿਹੜਾ ਸਤਨਾਮ ਸਿੰਘ ਹੈ ਇਹ ਬੇਸਿਕਲੀ ਪਿੱਛੇ ਮਾਝੇ ਏਰੀਆ ਦਾ ਰਹਿਣ ਵਾਲਾ ਹੈ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚੋਂ ਦਾ ਪਿੰਡ ਹੈਗਾ ਤੇ ਅਜੇ ਇਹ ਯੰਗ ਬੱਚੇ ਨੇ ਅਜੇ ਉਮਰ ਵੀ ਇਹਨਾਂ ਦੀ 19-20 ਸਾਲ ਦੇ ਕਰੀਬ ਹੈ ਦੋਨਾਂ ਦੀ ਤੇ ਜਿਹੜੇ ਕਿ ਇਹ ਕ੍ਰਾਈਮ ਦੇ ਵਿੱਚ ਇਨਵੋਲਵ ਹੋਏ ਹੋਏ ਨੇ ਅੱਗੇ ਮਜੇਰ ਪੜਤਾਲ ਹੋ ਰਹੀ ਹੈ ਇਹਨਾਂ ਦੀ ਬੈਕਗ੍ਰਾਉਂਡ ਬਾਰੇ ਅਸੀਂ ਹੋਰ ਪਤਾ ਕਰ ਰਹੇ ਹਾਂ ਇੰਜਰਡ ਜਿਹੜਾ ਇੰਜਰਡ ਤਾਂ ਜੀ ਜਿਹੜਾ ਰਿਕਵਰੀ ਕਰਵਾਉਣ ਆਏ ਸੀ ਉਹੀ ਬੰਦਾ ਜਿਹੜਾ ਖੋਦੀ ਰਿਕਵਰੀ ਕਰਾਉਣ ਵਾਸਤੇ ਆਇਆ ਸਤਨਾਮ ਸਿੰਘ ਉਹੀ ਇੰਜਰਡ ਹੈ ਹਾਂਜੀ ਸਰ ਰਿਵਾਲਵਰ ਕਿਹੜੇ ਨੇ ਜੀ ਜਿਹੜੇ ਬਰਾਮਦ ਹੋਏ ਨੇ ਇਹ ਡੀਸੀ ਕਟਾ ਉਹ ਉਹ 315 ਬੋਲ ਦਾ ਹੈ ਜੀ 315 ਬੋਲ ਦਾ ਹੈ ਪਹਿਲਾਂ ਵੀ ਇਹਨਾਂ ਨੂੰ ਕੋਈ ਵਾਰ ਦਰਦ ਦਿੱਤੀ ਉਹ ਸਾਰੀ ਪੜਤਾਲ ਰਹੀ ਹੈ ਪੜਤਾਲ ਆ ਆ ਤੁਹਾਨੂੰ ਦੱਸਿਆ ਜਿਹੜੀ ਪੰਜ ਪੰਜ ਦਿਨ ਪਹਿਲੇ ਕੀਤੀ ਹੈ ਅਸੀਂ ਉਹਦੀ ਚੀਜ਼ ਨੂੰ ਰੈਸਟ ਪਾਇਆ ਹੈ ਬਾਕੀ ਇਹਦੀ ਜਿਹੜੇ ਪੁਰਾਣੇ ਹਨ ਤੇ ਕੀ ਕੀ ਚੀਜ਼ ਹੈ ਕੀ ਇਹਨਾਂ ਦਾ ਇਨਵੋਲਵਮੈਂਟ ਰਹੀ ਹੈ ਉਹ ਤਾਂ ਹੁਣ ਦੇਖੀ ਜਾਏਗੀ ਕਿਉਂਕਿ ਰਾਤ ਹੀ ਰੈਸਟ ਕੀਤੀ ਹੈ ਰਾਤ ਦੇ ਰਿਕਵਰੀ ਕਰਵਾਉਣ ਲੱਗੀ ਹੋਈ ਸੀ ਪੁਲਿਸ ਪਾਰਟੀ ਤੇ ਰਾਤ ਹੀ ਇਹ ਕਾਰ ਨਮਾਇਨ ਨੇ ਐਕਸੀਡੈਂਟ ਕਰ ਦਿੱਤਾ ਸਰ ਇਹ ਵੀ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਤੋਂ ਸੁਹਾਣੇ ਤੋਂ ਕਮਰ ਹੋ ਰਹਿਣ ਵਾਲਾ ਇਸ ਸਮਰਾਲਾ ਲੱਗ ਕੇ ਵਿੱਚ ਦੀ ਕਿ ਪਹਿਲਾਂ ਵੀ ਜਦੋਂ ਵੀ ਹੋਰ ਵੀ ਵਾਰ ਵਾਰ ਕਰਨ ਦੇ ਵਿੱਚ ਮਤਲਬ ਵਿੱਚ ਵੀ ਸੋਚ ਰਹੇ ਆ ਵੀ ਕੋਈ ਯੋਜਨਾ ਸੀ ਇਹਨਾਂ ਦੀ ਮੈਂ ਭਾਈ ਸਭੀ ਤੁਹਾਨੂੰ ਦੱਸ ਰਿਹਾ ਕਿ ਅਸੀਂ ਅਰੈਸਟ ਕਰਨ ਤੋਂ ਬਾਅਦ ਫਿਰ ਸਾਡਾ ਮੇਨ ਮਕਸਦ ਸੀ ਕਿ ਅਸੀਂ ਹਥਿਆਰ ਬਰਾਮਦ ਕਰਵਾ ਲਈਏ ਜਿਹਦੇ ਨਾਲ ਇਹਨਾਂ ਨੇ ਉਪਰਵਾਸੀ ਵਿਚਾਰਾ ਮਾਰਨ ਦੇ ਕਿਨਾਰੇ ਕਰਤਾ ਉਹ ਤਾਂ ਕੁਦਰਤੀ ਵੱਜ ਗਿਆ ਉਹਦੇ ਦੋ ਗੋਲੀਆਂ ਵੱਜੀਆਂ ਪੇਟ ਦੇ ਵਿੱਚ ਤੇ ਅਸੀਂ ਮੋਰਸਲ ਦੀ ਬਰਾਮਦਗੀ ਕਰ ਚੁੱਕੇ ਸੀ ਬੰਦਿਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਲੇਕਿਨ ਹਥਿਆਰ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਦੋਂ ਇਹਦੀ ਬਾਰ ਬਾਰ ਆਪਣੇ ਬਿਆਨ ਬਦਲ ਰਿਹਾ ਸੀ ਔਰ ਜਦੋਂ ਇਹਦਾ ਪ੍ਰੋਪਰ ਇਹਨੇ ਆਪਣੇ ਬਕਾਇਦਾ ਫਰਜ਼ਿੰਗ ਸਾਫ ਕੀਤਾ ਹੈ ਕਿ ਮੇਰਾ ਹਥਿਆਰ ਆ ਜਿਹੜਾ